ਦੁਆ ਸਾਹਿਬ, ਇੱਕ ਪਾਸੇ ਰਵਾਇਤੀ ਪਾਰਟੀਆਂ ਨੇ, ਉਹਨਾਂ ਕੋਲ ਧਨ ਸਰਮਾਇਆ ਵੀ ਹੈ, ਵੱਡੇ ਵਰਕਰਾਂ ਦੀ ਇੱਕ ਭੀੜ ਵੀ ਹੈਗੀ ਹੈ, ਲੀਡਰ ਵੀ ਵੱਡੇ ਆ ਰਹੇ, ਕੋਈ ਦਿੱਲੀੋਂ ਆ ਰਿਹਾ, ਕੋਈ ਹਰਿਆਣੇ ਤੋਂ ਆ ਰਿਹਾ, ਕੋਈ ਹਿਮਾਚਲ ਤੋਂ ਆ ਰਿਹਾ। ਤੁਹਾਨੂੰ ਇਸ ਏਡੇ ਵੱਡੇ ਤਾਮਝਾਮ ਦੇ ਵਿੱਚ ਪੈਣ ਦਾ ਕੀ ਲੋੜ ਪੈਗੀ? ਤੁਹਾਨੂੰ ਸੰਗਤ ਮੌਕਾ ਦਿੰਦੀ ਵੀ ਹੈ, ਅਜਿਹੀ ਕਿਹੜੀ ਤੁਹਾਡੇ ਕੋਲ ਜਾਦੂ ਦੀ ਛੜੀ ਹੈ ਵੀ ਤੁਸੀਂ ਐ ਘੁਮਾਓਗੇ ਤੇ ਸਾਰਾ ਕੁਝ ਸਹੀ ਹੋ ਜਾਏਗਾ?
ਇੰਨਾ ਕੋਈ ਦਾ ਮਾਈ ਦਾ ਲਾਲ ਨਹੀਂ ਜੰਮਿਆ ਪੂਰੇ ਸ਼ਹਿਰ ਦੇ ਵਿੱਚ, ਪੂਰੇ ਰਾਜਨੀਤੀ ਦੇ ਵਿੱਚ, ਜਿਹੜਾ ਐਲਬਰਟ ਨੂੰ ਖਰੀਦ ਲਵੇ। ਭਾਜੀ, ਐਡਾ ਰੱਜ ਕੇ ਝੂਠ ਬੋਲ ਰਿਹਾ ਕੈਂਡੀਡੇਟ ਸੰਜੀਵ ਅਰੋੜਾ, ਛੱਡ ਗੱਲ ਦਿਓ। ਰੈਲੀਆਂ ਭਰ ਰਹੇ ਆ, ਲੋਕਲ ਬੰਦੇ ਇਹਨਾਂ ਦੇ ਨਾਲ ਕੌਣ ਹੈ ਜੀ?
ਸਿਆਸਤ 'ਚ ਖੜਦਾ, ਚੋਣ 'ਚ ਖੜਦਾ ਆਜ਼ਾਦ ਉਮੀਦਵਾਰ, ਤਾਂ ਸਵਾਲ ਖੜੇ ਹੁੰਦੇ ਨੇ ਵੀ ਸ਼ਾਇਦ ਕਿਸੇ ਨੇ ਪਿੱਛੋਂ ਪੁਸ਼ਅਪ ਕੀਤਾ ਵੀ ਫਲਾਨੇ ਬੰਦੇ ਨੂੰ ਆਪਾਂ ਨੁਕਸਾਨ ਪਹੁੰਚਾਉਣਾ, ਵੀ ਐਲਬਰਟ ਜੀ ਚੱਕ ਦੋ ਕੰਮ ਐਤਕੀ।
ਸਾਰੇ ਹੀ ਸ਼ਿੱਦਤ ਦੇ ਨਾਲ ਮੇਰੇ ਨਾਲ ਲੱਗੇ ਹੋਏ ਨੇ, ਪਰ ਇਹ ਭਰਮ ਕੀ ਫਰਾੜੇ ਜਾਲੀ ਆਈਡੀਆਂ ਤੋਂ, ਨਕਲੀ ਆਈਡੀਆਂ ਤੋਂ ਕਮੈਂਟ ਪਵਾ ਰਹੇ ਹੋ। ਮੈਂ ਹੈਰਾਨ ਆ ਬੇਸ਼ਰਮੋ ਤੁਹਾਡੇ ਤੇ। ਓਏ ਸਿੱਧਾ ਆਓ ਮੇਰੇ ਨਾਲ ਡਿਬੇਟ ਖੜੋ, ਆਮਣੇ ਸਾਹਮਣੇ ਖੜਦੇ ਆ, ਕਰਦੇ ਆ ਗੱਲ। ਅਸੀਂ Congress ਦੇ ਸੀਐਮ ਜਿਹੜੇ ਗੁਟਕਾ ਸਾਹਿਬ ਲੈ ਕੇ ਸਾਰੀ ਸੱਥ ਦੇ ਵਿੱਚ, ਪੰਗਤ ਦੇ ਵਿੱਚ ਸਹੁੰ ਖਾਂਦੇ ਆ ਕਿ ਮੈਂ ਨਸ਼ਾ ਇੱਕ ਦਿਨ ਦੇ ਵਿੱਚ ਬੰਦ ਕਰੂੰ, ਕੀ ਅਸੀਂ ਉਹਨੂੰ ਭੁੱਲਾਂਗੇ? ਕਿੰਨੇ ਜਣੇ BhagwantMann ਜੀ ਦਾ ਨਾਮ ਲੈ ਕੇ ਸੁਸਾਈਡ ਕਰ ਗਏ ਨੇ, ਕੀ ਅਸੀਂ ਉਹਨਾਂ ਨੂੰ ਭੁੱਲਾਂਗੇ? ਜਿਹੜੇ ਕੋਲ ਅਸਲੇ ਦੇ ਆਪਣੇ ਲਾਇਸੈਂਸ ਹੋਣ ਤੇ ਅਸਲੇ ਦੀ ਦੁਕਾਨ ਚਲਾਉਂਦਾ ਹੋਵੇ, ਉਹ ਕਦੀ ਅਣਗਹਿਲੀ ਨਹੀਂ ਕਰਦਾ।
ਸਵਾਲ ਚੱਕਦੇ ਹੁੰਦੇ ਗੋਗੀ ਹੋਰੇ ਜਿਹੜੀ ਡੈਥ ਹੋਈ, ਉਹਦਾ ਸਵਾਲ ਚੱਕ ਰਹੇ ਹੋ।
ਤੇ ਮੈਂ ਦੇਖੂੰਗਾ ਲੁਧਿਆਣੇ ਜ਼ਿਲ੍ਹੇ ਦੇ ਬਿਜ਼ਨਸਮੈਨ ਤੋਂ ਕੌਣ ਐਕਸਟੋਰਸ਼ਨ ਮਨੀ ਮੰਗਦਾ ਆ। ਕ੍ਰਿਸਚਨ ਲੋਕ ਕਹਿੰਦੇ ਜੀ ਪ੍ਰਸ਼ਾਦ ਨਹੀਂ ਖਾਂਦੇ, ਕ੍ਰਿਸਚਨ ਲੋਕ ਕਹਿੰਦੇ ਜੀ ਲੰਗਰ ਨਹੀਂ ਛਕਦੇ। ਉਹ ਮਹਾਰਾਜ ਸਾਰਾ ਕੁਝ ਛਕਦੇ ਆ। ਕ੍ਰਿਸਚਨਾਂ ਦਾ ਬੇਟਾ ਹਿੰਦੂਆਂ ਨਾਲ ਵਿਆਹ ਰਿਹਾ, ਹਿੰਦੂਆਂ ਦਾ ਬੇਟਾ ਸਿੱਖਾਂ ਨਾਲ ਵਿਆਹ ਰਿਹਾ, ਹਿੰਦੂਆਂ ਦੀ ਬੇਟੀ ਸਿੱਖਾਂ ਨਾਲ ਵਿਆਹ ਰਹੀ ਹੈ, ਸਿੱਖਾਂ ਦੇ ਬੇਟੇ ਬੱਚੇ ਹੋਰ ਕਾ ਅਦਰ ਕਾਸਟ 'ਚ ਵਿਆਹ ਰਹੇ। ਅੱਜ ਉਹ ਬੱਚੇ ਪੜ੍ਹ ਲਿਖ ਗਏ ਆ, ਉਹ ਗੰਦੇ ਪਲੈਨਿੰਗ ਦੇ ਵਿੱਚੋਂ ਬਾਹਰ ਨਿਕਲ ਚੁੱਕੇ। ਉਹ ਅਖਬਾਰ ਪੜ੍ਹੋ ਮਰਡਰ, ਅਖਬਾਰ ਪੜ੍ਹੋ ਐਕਸਟੋਰਸ਼ਨ ਫਿਰੌਤੀ, ਅਖਬਾਰ ਪੜ੍ਹੋ ਲੁੱਟ ਖੋਹ, ਇਹ ਸਾਰਾ ਕੁਝ ਅੜਤਾਲੀ ਘੰਟੇ 'ਚ ਤੁਹਾਡੇ ਸਾਥ ਦੇ ਨਾਲ ਬੰਦ ਕਰੇਗਾ ਤੁਹਾਡਾ ਭਰਾ ਐਲਬਰਟ ਦੁਆ, ਵਾਅਦਾ ਕਰਦਾ। ਕ੍ਰਾਈਮ ਇਸ ਕਦਰ ਵੱਧ ਚੁੱਕਿਆ ਆ, ਇਹਨਾਂ ਤੋਂ ਕੰਟਰੋਲ ਨਹੀਂ ਹੁੰਦਾ ਕਿਉਂਕਿ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨਾ ਸਰਮਾਇਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਇੰਦਰਪਾਲ ਸਿੰਘ ਧੁੰਨਾ। ਜਿਵੇਂ ਕਿ ਸਭ ਨੂੰ ਪਤਾ ਹੈ, ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੀਆਂ ਜਿਹੜੀਆਂ ਤਰੀਕ ਜਿਹੜੀ ਉਹ ਨੇੜੇ ਆ ਚੁੱਕੀ ਹੈ। ਕੱਲ ਦਾ ਦਿਨ ਬਾਕੀ ਹੈ ਚੋਣ ਪ੍ਰਚਾਰ ਲਈ। ਅੱਜ ਦਾ ਦਿਨ ਤੇ ਕੱਲ ਦਾ ਦਿਨ, ਦੋ ਦਿਨ ਜਿਹੜੇ ਉਮੀਦਵਾਰ ਨੇ ਉਹ ਆਪਣੀ ਪੂਰੀ ਤਾਕਤ ਝੋਂਕਣ ਨੇ ਜਿੱਤ ਦੇ ਲਈ। ਜਿੱਥੇ ਵੱਖ-ਵੱਖ ਰਵਾਇਤੀ ਸਿਆਸੀ ਪਾਰਟੀ ਦੇ ਉਮੀਦਵਾਰ ਚੋਣ ਮੈਦਾਨ 'ਚ ਉਤਰੇ ਨੇ, ਉੱਥੇ ਆਜ਼ਾਦ ਉਮੀਦਵਾਰ ਵੀ ਆਪਣੀ ਕਿਸਮਤ ਅਜਮਾ ਰਹੇ ਨੇ। ਸਾਡੇ ਨਾਲ ਸਰਬ ਸਾਂਝੇ ਆਜ਼ਾਦ ਉਮੀਦਵਾਰ ਐਲਬਰਟ ਦੁਆ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਵੀ ਇਹਨਾਂ ਦਾ ਵੱਖ-ਵੱਖ ਸਿਆਸੀ ਪਾਰਟੀ ਨਾਲ ਤਾਲੁਕਾਤ ਰਿਹਾ ਹੈ, ਕਿਉਂ ਉਹ ਇਸ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਕਿਸ ਤਰੀਕੇ ਨਾਲ ਲੋਕਾਂ ਵੱਲੋਂ ਸਹਿਯੋਗ ਦਿੱਤਾ ਗਿਆ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਧੁੰਨਾ ਜੀ? ਮੈਂ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇਹ ਬਿਜੀ ਸਕੈਜੂਅਲ ਚੋਂ ਟਾਈਮ ਕੱਢ ਕੇ ਆਏ, ਤਾਂ ਜੋ ਮੇਰਾ ਵਿਚਾਰ ਨੇ ਉਹ ਵੋਟਰ ਦੇ ਨਾਲ, ਲੁਧਿਆਣਾ ਵਾਸੀਆਂ ਨਾਲ ਸਾਂਝੇ ਕਰ ਸਕਾਂ ਅਤੇ ਉਹਨਾਂ ਨੂੰ ਦੱਸ ਸਕਾਂ ਕਿ ਮੇਰਾ ਏਮ ਆਬਜੈਕਟਿਵ ਕੀ ਹੈ।
ਜੀ ਦੁਆ ਸਾਹਿਬ, ਇੱਕ ਪਾਸੇ ਰਵਾਇਤੀ ਪਾਰਟੀਆਂ ਨੇ, ਉਹਨਾਂ ਕੋਲ ਧਨ ਸਰਮਾਇਆ ਵੀ ਹੈ, ਵੱਡੇ ਵਰਕਰਾਂ ਦੀ ਇੱਕ ਭੀੜ ਵੀ ਹੈਗੀ ਹੈ, ਲੀਡਰ ਵੀ ਵੱਡੇ ਆ ਰਹੇ, ਕੋਈ ਦਿੱਲੀੋਂ ਆ ਰਿਹਾ, ਕੋਈ ਹਰਿਆਣੇ ਤੋਂ ਆ ਰਿਹਾ, ਕੋਈ ਹਿਮਾਚਲ ਤੋਂ ਆ ਰਿਹਾ। ਤੁਹਾਨੂੰ ਇਸ ਐਡੇ ਵੱਡੇ ਧਾਮ-ਜਾਮ ਦੇ ਵਿੱਚ ਪੈਣ ਦਾ ਕੀ ਲੋੜ ਪੈਗੀ?
ਰਵਾਇਤੀ ਪਾਰਟੀਆਂ, ਧਨ ਸਰਮਾਇਆ, ਜੇ ਅੱਜ ਗੱਲ ਦੇਖੀ ਜਾਏ ਤੇ ਇਹਨਾਂ ਪਾਰਟੀਆਂ ਦੇ ਸੀਨੀਅਰ ਲੀਡਰ, ਮੈਂ ਹਰੀਸ਼ ਰਾਏ ਢਾਂਡਾ ਜੀ ਦੀ ਡਿਬੇਟ ਸੁਣ ਰਿਹਾ ਸੀਗਾ ਤੇ ਹਰੀਸ਼ ਰਾਏ ਢਾਂਡਾ ਜੀ ਨੇ ਕਾਫੀ ਕੁਝ ਉਜਾਗਰ ਕੀਤਾ ਆ।
ਜੀ, ਹੂੰ
ਮੈਨੂੰ ਐ ਲੱਗਦਾ ਸੀ ਸ਼ਾਇਦ ਸੁਖਬੀਰ ਜੀ ਕੁਝ ਗਲਤ ਕਹਿੰਦੇ ਹੋਣਗੇ ਅਯਾਲੀ ਸਾਹਿਬ ਬਾਰੇ, ਪਰ ਅੱਜ ਉਹਨਾਂ ਨੇ ਕਾਫੀ ਚੀਜ਼ਾਂ ਉਜਾਗਰ ਕੀਤੀਆਂ ਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸੋਚਣ ਦੀ, ਦੇਖਣ ਦੀ ਲੋੜ ਹੈ ਤੇ ਪੋਸਟਮਾਰਟਮ ਰਿਪੋਰਟ ਗੋਗੀ ਜੀ ਦੀ ਕਿੱਥੇ ਛਪੀ ਹੋਈ ਹੈ, ਵੀ ਗੋਲੀ ਦੇ ਐਂਗਲਾਂ ਦੀ ਗੱਲ ਕੀਤੀ ਗਈ ਹੈ, ਉਸ ਮਾਹੌਲ ਦੀ ਗੱਲ ਕੀਤੀ ਗਈ, ਕ੍ਰਾਈਮ ਸੀਨ ਦੀ ਗੱਲ ਕੀਤੀ ਗਈ ਹੈ। ਤੇ ਜਿਸ ਤਰ੍ਹਾਂ ਦੇ ਨਾਲ ਸਾਡੇ ਇਹ ਰਵਾਇਤੀ ਪਾਰਟੀਆਂ ਵਾਲੇ ਧਨ ਸਰਮਾਇਆ ਇਹਨਾਂ ਨੇ ਕੋਈ ਮਿਹਨਤ ਕਰਕੇ ਨਹੀਂ ਕਮਾਇਆ, ਇਹਨਾਂ ਨੇ ਕਿਤੇ ਖੇਤੀ ਕਰਕੇ ਨਹੀਂ ਕਮਾਇਆ।
ਹੂੰ
ਇਹ ਉਹ ਧਨ ਸਰਮਾਇਆ ਜਿਹੜਾ ਕਰੋੜਾਂ ਲੋਕਾਂ ਦੇ ਖੂਨ ਪਸੀਨੇ ਦਾ ਟੈਕਸਾਂ ਦੇ ਰੂਪ ਦੇ ਵਿੱਚ ਇਹਨਾਂ ਕੋਲ ਆਇਆ।
ਜੀ
ਤੁਸੀਂ ਜੇ ਇੱਕ ਗੱਲ ਕਰੀਏ, ਮੈਂ ਸਮਝਦਾਰ ਵੋਟਰ ਨੂੰ ਇੱਕ ਗੱਲ ਕਹੂੰਗਾ, ਇਹਨਾਂ ਨੂੰ ਤੁਸੀਂ ਵੋਟਾਂ ਪਾਈਆਂ, ਉਹ ਵੋਟਾਂ ਦੇ ਨਾਲ ਕਿੰਨੀ ਕੁ ਸੇਫਟੀ ਹੋ ਗਈ, ਕਿੰਨੀ ਕੁ ਸਿਕਿਉਰਿਟੀ ਹੋ ਗਈ?
ਹੂੰ
ਜੇ ਕੋਈ ਧਰਮ ਲਈ, ਹੱਕ ਸੱਚ ਲਈ ਧਰਨਾ ਲਾਉਂਦਾ ਹੈ ਤੇ ਉਹਨੂੰ ਸ਼ਾਂਤ ਕਰਾਉਣ ਦੇ ਲਈ ਗੋਲੀ ਮਾਰ ਦਿੱਤੀ ਜਾਂਦੀ ਹੈ। ਕੀ ਅੱਜ ਅਸੀਂ ਬਹਿਬਲ ਕਲਾਂ ਨੂੰ ਭੁੱਲਾਂਗੇ?
ਹੂੰ
ਕੀ ਅਸੀਂ Congress ਦੇ ਸੀਐਮ ਜਿਹੜੇ ਗੁਟਕਾ ਸਾਹਿਬ ਲੈ ਕੇ ਸਾਰੀ ਸੱਥ ਦੇ ਵਿੱਚ, ਪੰਗਤ ਦੇ ਵਿੱਚ ਸਹੁੰ ਖਾਂਦੇ ਆ ਕਿ ਮੈਂ ਨਸ਼ਾ ਇੱਕ ਦਿਨ ਦੇ ਵਿੱਚ ਬੰਦ ਕਰੂੰ, ਕੀ ਅਸੀਂ ਉਹਨੂੰ ਭੁੱਲਾਂਗੇ?
ਹੂੰ
ਅੱਜ ਆਮ ਆਦਮੀ ਦੀ ਗੱਲ ਕੀਤੀ ਜਾਈਏ ਜਾਈਏ ਤਾਂ ਕਿੰਨੇ ਜਣੇ BhagwantMann ਜੀ ਦਾ ਨਾਮ ਲੈ ਕੇ ਸੁਸਾਈਡ ਕਰ ਗਏ ਨੇ, ਕੀ ਅਸੀਂ ਉਹਨਾਂ ਨੂੰ ਭੁੱਲਾਂਗੇ?
ਹੂੰ
ਅੱਜ ਜੇ ਗੋਗੀ ਜੀ ਦੀ ਗੱਲ ਕਰੀਏ, ਕਿਹੜਾ ਐਡਾ ਇਨਸੀਡੈਂਟ ਸੀਗਾ ਜਿਹੜਾ ਬੰਦਾ ਭਾਜੀ ਸੀਜ਼ਨਡ ਪੱਕਿਆ ਹੋਇਆ ਹੋਵੇ, ਜਿਹੜੇ ਕੋਲ ਅਸਲੇ ਦੇ ਆਪਣੇ ਲਾਇਸੈਂਸ ਹੋਣ ਤੇ ਅਸਲੇ ਦੀ ਦੁਕਾਨ ਚਲਾਉਂਦਾ ਹੋਵੇ, ਉਹ ਕਦੀ ਅਣਗਹਿਲੀ ਨਹੀਂ ਕਰਦਾ।
ਸਵਾਲ ਚੱਕਦੇ ਹੁੰਦੇ ਗੋਗੀ ਹੋਰਾਂ ਜਿਹੜੀ ਡੈਥ ਹੋਈ, ਉਹਦਾ ਸਵਾਲ ਚੱਕਦੇ?
ਸਵਾਲ ਕੀ ਚੱਕ ਰਿਹਾ, ਜੱਗ ਜ਼ਾਹਰ ਹੈ।
ਹੂੰ
ਮਹਾਰਾਜ, ਪੋਸਟਮਾਰਟਮ ਰਿਪੋਰਟ ਕਿਉਂ ਨਹੀਂ ਜਨ ਜਨ ਜ਼ਾਹਿਰ ਕੀਤੀ?
ਹੂੰ
ਕਿਉਂ ਨਹੀਂ ਜੱਗ ਜ਼ਾਹਿਰ ਕੀਤੀ? ਕਿਉਂ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਉਹਨਾਂ ਨੂੰ? ਕਿਉਂਕਿ ਕਹਿ ਦਿੱਤਾ ਗਿਆ ਵੀ ਤੁਹਾਨੂੰ ਅਸੀਂ ਮਾਫ ਕਰਤਾ ਆ, ਬਾ ਇਹੀ ਤੁਹਾਡੇ ਲਈ ਬਚਾਅ ਆ। ਉਹ ਹਾਲਾਤ ਦੇਖ ਸਕਦੇ ਹੋ, ਕਿਉਂਕਿ ਜਿਹੜੇ ਉੱਥੇ ਸੀਨ ਤੇ ਪਹੁੰਚੇ ਨੇ ਉਹ ਲੋਕ ਗੱਲਾਂ ਕਰਦੇ ਨੇ। ਅੱਜ ਇਹਨਾਂ ਦੀ ਗੱਲ ਕੀਤੀ ਜਾਏ ਆਮ ਆਦਮੀ ਦੀ, ਭਾਜੀ, ਐਡਾ ਰੱਜ ਕੇ ਝੂਠ ਬੋਲ ਰਿਹਾ ਕੈਂਡੀਡੇਟ ਸੰਜੀਵ ਅਰੋੜਾ, ਛੱਡ ਗੱਲ ਦਿਓ। ਰੈਲੀਆਂ ਭਰ ਰਹੇ ਆ, ਲੋਕਲ ਬੰਦੇ ਇਹਨਾਂ ਦੇ ਨਾਲ ਕੌਣ ਹੈ ਜੀ? ਬਾਹਰੋਂ ਆ ਕੇ ਲੋਕਾਂ ਨੂੰ ਪ੍ਰਚਾਰ ਕਰਨਾ ਪੈਂਦਾ, ਇਹਦਾ ਲੋਕਲ ਬੰਦੇ ਦੀ ਕੋਈ ਵੈਲਿਊ ਨਹੀਂ, ਵਲੰਟੀਅਰ ਦੀ ਕੋਈ ਵੈਲਿਊ ਨਹੀਂ। ਜਿਹੜੇ ਵਲੰਟੀਅਰ ਨੇ ਨੀਂਹ ਪੱਥਰ ਰੱਖਿਆ AamAadmiParty ਦਾ, ਅੱਜ ਉਹ ਨਜ਼ਰ ਕਿਉਂ ਨਹੀਂ ਆ ਰਿਹਾ?
ਜੀ।
ਕਿੱਥੇ ਆ ਉਹ? ਕਿਉਂ ਬਗਾਵਤ ਹੋ ਰਹੀ ਹੈ? ਅੱਜ ਉਹ ਹੱਕ ਸੱਚ ਦੇ ਲਈ ਉਹਨਾਂ ਨੇ ਪਾਰਟੀ ਦਾ ਸਾਥ ਦਿੱਤਾ ਸੀ, ਅੱਜ ਸਾਰੇ ਪਰੇ ਹੋ ਚੁੱਕੇ ਨੇ। ਮੇਰਾ ਉਦੇਸ਼ ਪਾਰਟੀਆਂ ਨੂੰ ਨਿੰਦਣਾ ਨਹੀਂ ਹੈ, ਪਰ ਕੁਝ ਯਾਦ ਕਰਾਉਣਾ ਹੈ। Congress ਦੇ ਟਾਈਮ ਦੇ ਉੱਤੇ ਸਾਡੇ ਪਾਸਟਰ ਸੁਲਤਾਨ ਜੀ ਦਾ ਮਰਡਰ ਹੋ ਜਾਣਾ, ਬਹੁਤ ਸਾਰੇ ਆਰਐਸਐਸ ਵਾਲਿਆਂ ਦੇ ਮਰਡਰ ਹੋ ਜਾਣੇ, ਪ੍ਰੇਮੀਆਂ ਦਾ ਮਰਡਰ ਹੋ ਜਾਣਾ, ਇਹ ਸੋਚਣ ਦੀ, ਜਾਣਨ ਦੀ, ਵਾਚਣ ਦੀ ਗੱਲ ਹੈ। ਉਹ ਜ਼ਖਮ ਆ ਜਿਹੜੇ ਕਦੀ ਭੁੱਲੇ ਨਹੀਂ ਜਾ ਸਕਦੇ। ਇਹ ਪਾਰਟੀਆਂ ਸਾਡੇ ਲੋਕਾਂ ਨੂੰ ਗੁਲਾਮ ਬਣਾਉਣ ਆਉਂਦੀਆਂ। ਵਰਕਰ ਵਰਕਰ ਕਿੱਦਾਂ ਆ? ਵਰਕਰ ਤੁਸੀਂ ਸਮਝਦੇ ਹੋ ਜਿਹੜਾ ਕਾਮਾ ਹੁੰਦਾ, ਤੇ ਸਾਥੀ ਜਿਹੜਾ ਫਰੈਂਡ ਹੁੰਦਾ, ਦੋਸਤ ਹੁੰਦਾ, ਪਾਰਟਨਰ ਹੁੰਦਾ, ਹੱਕਦਾਰ ਹੁੰਦਾ। ਅੱਜ ਮੇਰੇ ਨਾਲ ਵਰਕਰ ਨਹੀਂ ਹੈਗੇ, ਪਰ ਮੇਰੇ ਸਾਥੀ ਹੈਗੇ, ਮੇਰੇ ਪਾਰਟਨਰ ਹੈਗੇ। ਇਹ ਉਹ ਵਰਕਰ ਨੇ ਜਿਨ੍ਹਾਂ ਨੂੰ ਆਦਤ ਪੈ ਚੁੱਕੀ ਹੈ ਚਾਪਲੂਸੀ ਦੀ, ਗੁਲਾਮੀ ਦੀ। ਇਹਨਾਂ ਨੂੰ ਕੀ ਪਤਾ ਆਜ਼ਾਦੀ ਕੀ ਹੈ? ਇਹ ਤਾਂ ਯੈਸ ਸਰ ਵਾਲੇ ਆ, ਜੀ ਸਰ, ਜੀ ਓਨਰ, ਇਹਨਾਂ ਨੂੰ ਇਦੂੰ ਬਾਅਦ ਕੁਝ ਨਹੀਂ ਦਿਖਦਾ। ਫਿਰ ਗੱਲਾਂ ਮੈਂ ਕੀ ਲੈ ਕੇ ਆਇਆ ਭਾਜੀ, ਜ਼ਮੀਨ ਦੇ ਨਾਲ ਜੁੜੀਆਂ ਤਕਲੀਫਾਂ ਨੇ। ਅੱਜ ਮੈਂ ਮੀਟਿੰਗਾਂ ਕਰਦਾ ਮੇਰੀਆਂ ਮਾਵਾਂ ਦੇ ਨਾਲ, ਮੇਰੀਆਂ ਭੈਣਾਂ ਦੇ ਨਾਲ, ਨਾ ਉਹਨਾਂ ਦੇ ਕੰਨਾਂ 'ਚ ਬਾਲੀ ਹੁੰਦੀ ਹੈ, ਨਾ ਗਲ ਦੇ ਵਿੱਚ ਚੈਨ ਹੁੰਦੀ ਹੈ। ਕ੍ਰਾਈਮ ਇਸ ਕਦਰ ਵੱਧ ਚੁੱਕਿਆ ਆ ਕਿ ਇਹਨਾਂ ਤੋਂ ਕੰਟਰੋਲ ਨਹੀਂ ਹੁੰਦਾ, ਕਿਉਂਕਿ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨਾ, ਸਰਮਾਇਆ ਸਾਡਾ ਹੀ ਸਰਮਾਇਆ ਸਾਡੇ ਤੇ ਲਾ ਕੇ ਸਾਨੂੰ ਮੂਰਖ ਬਣਾਇਆ ਜਾਂਦਾ। ਜੇ ਕੈਲਕੂਲੇਸ਼ਨ ਲਾਈ ਜਾਵੇ, ਸੰਨ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਵੋਟਰ ਦੀ ਕੀਮਤ ਇਹ ਅਦਾ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ। ਹੂੰ।
ਇਸ ਲਈ ਮੈਂ ਵੋਟਰ ਨੂੰ ਵੀ ਸਮਝਾਉਂਗਾ ਕਿ ਵੋਟਰ ਸੁੱਤਾ ਹੋਇਆ ਜਾਗੇ ਤੇ ਇਹਨਾਂ ਦਾ ਮਿਉਂ ਤਿਆਗੇ, ਕਿਉਂਕਿ ਇਨਸਾਨ 'ਚ ਆਪਣੀ ਬਹੁਤ ਪਾਵਰ ਹੁੰਦੀ ਹੈ।
ਦੂਆ ਜੀ, ਇੱਕ ਪਾਸੇ ਸਰਕਾਰ ਹੈ, ਦੂਜੇ ਪਾਸੇ ਆਪੋਜੀਸ਼ਨ ਪਾਰਟੀ ਹੈ, ਉਹਨਾਂ ਕੋਲ ਵੀ ਸਤਾਰਾਂ ਅਠਾਰਾਂ ਐਮਐਲਏ ਹੈਗੇ ਨੇ। ਜੇ ਉਹ ਸਤਾਰਾਂ ਅਠਾਰਾਂ ਜੇ ਸਰਕਾਰ ਵਾਲਾ ਐਮਐਲਏ ਬਣ ਜਾਵੇ ਜਾਂ ਸਤਾਰਾਂ ਅਠਾਰਾਂ ਵਾਲਾ ਐਮਐਲਏ ਬਣ ਜਾਵੇ, ਤੁਹਾਡੇ ਮੁਤਾਬਕ ਜੇ ਉਹ ਕੰਮ ਨਹੀਂ ਕਰਾ ਪਾਊਗਾ, ਤੁਸੀਂ ਇਕੱਲੇ ਕੀ ਕਰਵਾ ਲਓਗੇ ਫਿਰ? ਤੁਸੀਂ ਮੰਨ ਲਓ ਤੁਹਾਨੂੰ ਸੰਗਤ ਮੌਕਾ ਦਿੰਦੀ ਵੀ ਹੈ, ਅਜਿਹੀ ਕਿਹੜੀ ਤੁਹਾਡੇ ਕੋਲ ਜਾਦੂ ਦੀ ਛੜੀ ਹੈ ਵੀ ਤੁਸੀਂ ਐ ਘੁਮਾਓਗੇ ਤੇ ਸਾਰਾ ਕੁਝ ਸਹੀ ਹੋ ਜਾਏਗਾ?
ਜਾਦੂ ਦੀ ਛੜੀ ਮੇਰੇ ਕੋਲ ਸੰਗਤ ਹੀ ਹੈ। ਸੰਗਤ ਨੂੰ ਪਛਾਣਨਾ ਪੈਣਾ ਉਹਨਾਂ ਦੀ ਪਾਵਰ ਕੀ ਹੈ। ਇਹ ਪਾਵਰ ਸੰਗਤ ਦੀ ਤਾਕਤ ਤੇ ਮੇਰੀ ਆਵਾਜ਼ ਹੈ। ਅੱਜ ਤੋਂ ਪਹਿਲਾਂ ਵੀ ਕੰਮ ਹੁੰਦੇ ਆਏ ਆ ਤੇ ਹੁਣ ਵੀ ਕੰਮ ਹੋਣਗੇ। ਕੰਮ ਵੋਟਰ ਦਾ ਹੁੰਦਾ ਹੈ, ਲੀਡਰ ਦਾ ਨਹੀਂ। ਜਦੋਂ ਵੋਟਰ ਹੀ ਥੱਲੋਂ ਨਿਕਲ ਜਾਏ ਨਾ, ਤੇ ਲੀਡਰ ਲੂਡਰ ਕਿਸੇ ਖਾਤੇ 'ਚ ਨਹੀਂ ਰਹਿੰਦਾ। ਇਸ ਲਈ ਅੱਜ ਵੋਟਰ ਅਵੇਅਰ ਹੋਵੇ, ਜਾਗੇ ਤੇ ਪਾਰਟੀਆਂ ਦੀ ਗੁਲਾਮੀ ਛੱਡੇ। ਇਹੀ ਪਾਰਟੀਆਂ ਨੇ ਜਿਹੜੀਆਂ ਝੂਠੇ ਦਾਅਵੇ ਕਰਦੀਆਂ ਆ, ਅਸੀਂ ਚੌਵੀ ਘੰਟੇ ਦੇ ਵਿੱਚ ਨਸ਼ਾ ਬੰਦ ਕਰ ਦਾਂਗੇ, ਅਸੀਂ ਕ੍ਰਾਈਮ ਬੰਦ ਕਰ ਦਾਂਗੇ। ਕ੍ਰਾਈਮ ਦੇ ਵਿੱਚ ਤਾਂ ਹਿੱਸੇਦਾਰ ਨੇ, ਬੰਦ ਕਿੱਥੋਂ ਕਰ ਦੇਣਗੇ?
ਜੀ।
ਕੀ ਇਹਨਾਂ ਨੂੰ ਪਤਾ ਨਹੀਂ ਵੀ ਸਰਕਾਰੀਆਂ? ਹੁਣ ਦੇਖੋ ਤੁਸੀਂ, ਆ ਕੁੰਵਰ ਫੜਿਆ ਗਿਆ ਕਾਰਪੋਰੇਸ਼ਨ ਵਾਲਾ, ਆਮ ਆਦਮੀ ਸਰਕਾਰ ਉਹ ਸਿੱਧਾ ਸਟੇਟਮੈਂਟ ਕਸਟਡੀ 'ਚ ਦੇ ਰਿਹਾ ਵੀ ਨੱਬੇ ਲੱਖ ਰੁਪਈਆ।
ਇਸੇ ਸਰਕਾਰ ਦੇ ਵਿੱਚ ਵਾਲਮੀਕ ਭਾਈਚਾਰੇ ਦੇ ਵਰਕਰ, ਐਸਸੀ ਵਰਕਰ ਸੰਘਰਸ਼ ਕਰਦੇ ਆਪਣੇ ਹੱਕਾਂ ਦੇ ਲਈ ਤੇ ਉਹਨਾਂ ਨੂੰ ਧਨਾੜ ਲੋਕ ਕੁੱਟ ਰਹੇ ਆ, ਸ਼ਰੇਆਮ ਕੁੱਟ ਰਹੇ ਆ। ਇਹ ਦਿਖ ਨਹੀਂ ਰਿਹਾ? ਇਹ ਗਰੀਬਾਂ ਤੇ ਅਤਿਆਚਾਰ ਹੋ ਰਿਹਾ। ਇਹ ਅਤਿਆਚਾਰ ਕੱਲੀ AamAadmiParty 'ਚ ਨਹੀਂ ਹੁੰਦੇ, ਅਤਿਆਚਾਰ Congress ਦੇ ਟਾਈਮ ਤੇ ਵੀ ਹੁੰਦੇ, ਇਹ ਅਤਿਆਚਾਰ ਅਕਾਲੀ ਦਲ ਦੇ ਟਾਈਮ 'ਚ ਵੀ ਹੁੰਦੇ, ਇਹ ਅਤਿਆਚਾਰ ਅੱਜ ਆਮ ਆਦਮੀ ਜੀ ਗੱਲ ਅੱਜ ਤੱਕ ਕਦੀ Punjab ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੇ ਬੁੱਤਾਂ ਦੇ ਨਾਲ ਛੇੜਖਾਨੀ ਨਹੀਂ ਹੋਈ ਸੀ।
ਤਾਂ ਐਲਬਰਟ ਜੀ,
ਅੱਜ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਉਹਨਾਂ ਦੀ ਬੇਅਦਬੀ ਹੋਈ ਆ, ਕਿਸ ਤਰ੍ਹਾਂ ਤੋੜੇ ਗਏ ਆ, ਕਿ ਕਿਸ ਕਦਰ ਸੰਵਿਧਾਨ ਨਿਰਮਾਤਾ ਦੀ ਇਨਸਲਟ ਹੋਈ ਹੈ। ਫਿਰ ਐਕਸਟੋਰਸ਼ਨ ਮਨੀ, ਮੈਂ ਬਿਜ਼ਨਸਮੈਨਾਂ ਨੂੰ ਕਹੂੰਗਾ ਮੈਨੂੰ ਆ ਕੇ ਤੁਸੀਂ ਮਿਲ ਸਕਦੇ ਹੋ, ਕਿਉਂਕਿ ਮੇਰਾ ਪਾਰਟੀ ਦਾ ਦਫ਼ਤਰ ਨਹੀਂ, ਇਹ ਜਨਤਾ ਦਾ ਦਫ਼ਤਰ ਹੈ। ਤੇ ਮੈਂ ਦੇਖੂੰਗਾ ਲੁਧਿਆਣੇ ਜ਼ਿਲ੍ਹੇ ਦੇ ਬਿਜ਼ਨਸਮੈਨ ਤੋਂ ਕੌਣ ਐਕਸਟੋਰਸ਼ਨ ਮਨੀ ਮੰਗਦਾ ਆ, ਕੌਣ ਉਹਨਾਂ ਦੇ ਨਾਲ ਧੱਕਾ ਕਰਦਾ, ਕੌਣ ਲੁੱਟ ਖੋਹ ਕਰਦਾ। ਮੈਂ ਜਿਹੜੇ ਕੰਮ ਕਰ ਸਕਦਾ ਮੈਂ ਉਹ ਦੁਨਿਆਵੀ ਕੰਮ ਦੱਸੂ।
ਐਲਬਰਟ ਜੀ, ਜਦੋਂ ਜਦੋਂ ਜੇ ਜਿਹੜੇ ਆਫੀਸਰ ਉਹੀ ਨੇ, ਭਾਵੇਂ ਪੁਲਿਸ ਆਫੀਸਰ ਨੇ, ਭਾਵੇਂ ਸਿਵਲ ਡਿਪਾਰਟਮੈਂਟ ਦੇ ਆਫੀਸਰ ਨੇ, ਫਿਰ ਤੁਸੀਂ ਕੰਮ ਕਿਵੇਂ ਕਰਾ ਲਓਗੇ? ਕਿਹੜੀ ਫਿਰ ਸਵਾਲ ਉੱਥੇ ਆ ਜਾਂਦਾ, ਅਜਿਹਾ ਕਿਹੜਾ ਤੁਸੀਂ ਉਹ ਦਬਦਬਾ ਰੱਖੋਗੇ ਵੀ ਯਾਰ ਜਿਵੇਂ ਐਲਬਰਟ ਜੀ ਕਹਿਣਗੇ ਉਵੇਂ ਹੀ ਹੋਏਗਾ?
ਆਫੀਸਰ ਲਾਇਲ ਨੇ ਪਬਲਿਕ ਦੇ ਲਈ, ਮੈਂ ਔਨ ਕੈਮਰਾ ਕਹਿ ਰਿਹਾ, ਚਾਹੇ ਉਹ ਪੁਲਿਸ ਡਿਪਾਰਟਮੈਂਟ ਦੇ ਪੀਪੀਐਸ ਨੇ, ਚਾਹੇ ਉਹ ਆਈਪੀਐਸ ਨੇ, ਤੇ ਚਾਹੇ ਨਾਰਮਲ ਪੁਲਿਸ ਹੈ, ਕਿਉਂਕਿ ਉਹ ਵੀ ਪਬਲਿਕ ਚੋਂ ਆਉਂਦੀ ਹੈ, ਉਹ ਬਹੁਤ ਲਾਇਲ ਨੇ। ਜਦੋਂ ਲੀਡਰਾਂ ਨੇ ਕੰਮ ਹੀ ਉਹਨਾਂ ਨੂੰ ਗਲਤ ਕਹਿਣੇ ਆ ਤਾਂ ਉਹਨਾਂ ਨੇ ਲੀਡਰਾਂ ਦੀ ਪਰਵਾਹ ਕਿਉਂ ਕਰਨੀ ਜੀ? ਜਦ ਸਾਰੇ ਕੰਮ ਲੀਡਰ ਉਹਨਾਂ ਤੋਂ ਗਲਤ ਕਰਵਾਉਂਦੇ ਆ, ਮੈਂ ਨਹੀਂ ਬੋਲਦਾ, ਲਾਅ ਮਾਸਟਰ ਬੋਲ ਰਹੇ ਨੇ, ਤੁਸੀਂ ਡਿਬੇਟ ਸੁਣ ਸਕਦੇ ਹੋ ਹਰੀਸ਼ ਰਾਏ ਢਾਂਡਾ ਜੀ ਦੀ, ਸਾਰਾ ਕੁਝ ਬੋਲ ਰਹੇ ਆ ਵੀ ਕਿਸ ਕਦਰ ਇਹ ਰਾਜਨੀਤੀ ਚੱਲਦੀ ਆ, ਕਿਸ ਕਦਰ ਹੁੰਦਾ ਆ। ਅੱਜ ਜਿਹੜੇ ਆਫੀਸਰ, ਚਾਹੇ ਉਹ ਆਈਏਐਸ ਨੇ, ਡਿਪਟੀ ਕਮਿਸ਼ਨਰ ਨੇ, ਐਸਡੀਐਮ ਨੇ, ਕਾਰਪੋਰੇਸ਼ਨ ਦੇ ਕਮਿਸ਼ਨਰ ਨੇ, ਸਾਰੀ ਐਡਮਿਨਿਸਟ੍ਰੇਸ਼ਨ ਅੱਜ ਨਿਊਟਰਲ ਹੋ ਜਾਏ ਤੇ ਇਹਨਾਂ ਦੀ ਧੁੱਕੀ ਉੱਡ ਜੂਗੀ। ਇਹ ਜਿਹੜੇ ਨੇਤਾ ਉਹਨਾਂ ਤੇ ਪ੍ਰੈਸ਼ਰ ਪਾਉਂਦੇ ਆ, ਮੈਂ ਉਹਨਾਂ ਨੂੰ ਉਹ ਸਹੁੰ ਦਿਵਾਉਣੀ ਚਾਹੁੰਦਾ ਆ ਕਿ ਜਦੋਂ ਸਹੁੰ ਖਾਂਦੇ ਨੇ ਇਹ ਡਿਊਟੀ ਤੇ ਚੜਨ ਵੇਲੇ ਸੰਵਿਧਾਨ ਦੀ ਸਹੁੰ ਖਾਂਦੇ ਆ, ਉਹਦੇ ਲਈ ਲਾਇਲ ਹੋਵੋ, ਵਫਾਦਾਰ ਹੋਵੋ ਤੇ ਆਪਣੀਆਂ ਸਰਵਿਸਿਜ਼ ਆਮ ਜਨਤਾ ਲਈ ਲਿਆਓ।
ਜੀ ਐਲਬਰਟ ਜੀ,
ਆਮ ਜਨਤਾ ਦੇ ਵਿੱਚ ਐਡੀ ਪਾਵਰ ਹੈ ਜੀ, ਮੈਂ ਤੁਹਾਨੂੰ ਗੱਲ ਦੱਸਦਾ ਕਿ ਤੁਸੀਂ ਕਹਿੰਦੇ ਮੈਂ ਐਮਐਲਏ ਤਾਂ ਨਹੀਂ ਅੱਜ ਵੀ ਉਹ ਆਫੀਸਰ ਮੇਰਾ ਕੰਮ ਕਰਦੇ ਆ, ਸਾਰੇ ਆਫੀਸਰ ਕਰਦੇ।
ਜੀ, ਹੂੰ
ਤੇ ਜੇ ਮੈਨੂੰ ਤੁਸੀਂ ਰਿਪਰੈਜ਼ੈਂਟੇਟਿਵ ਕਨਸਟੀਚੁਐਂਸੀ ਦਾ ਬਣਾ ਕੇ ਲਿਜਾਓਗੇ, ਉਦੋਂ ਵੱਧ ਕੰਮ ਕਰਨਗੇ ਤੇ ਸਮਾਜ ਦੇ ਕੰਮ ਹੋਣਗੇ। ਉੱਥੇ ਕੋਈ ਜਾਦੂ ਦੀ ਛੜੀ ਚਲਾਉਣ ਦੀ ਲੋੜ ਨਹੀਂ, ਮੇਰੀ ਜਾਦੂ ਦੀ ਛੜੀ ਹੈ ਜਨਤਾ। ਬਸ ਜਨਤਾ ਨੂੰ ਆਪਣੇ ਅੰਦਰ ਦੀ ਆਤਮਾ ਜਗਾਉਣੀ ਪੈਣੀ ਹੈ, ਚੇਂਜ ਲਿਆਉਣਾ ਪੈਣਾ ਆ, ਤੇ ਨਾ ਪਾਰਟੀ ਮੂੰਹ ਦੇ ਬਲ ਡਿੱਗਣ ਇਹ ਤਾਂ ਮੈਨੂੰ ਕਹਿ ਦਿਓ।
ਜੀ ਐਲਬਰਟ, ਜਦੋਂ ਕੋਈ ਆਮ ਵਿਅਕਤੀ, ਜਦੋਂ ਤੁਸੀਂ ਵੀ ਸਿਆਸਤ 'ਚ ਵਿਚਰੇ ਹੋਏ ਹੋ, ਵੱਖ-ਵੱਖ ਪਾਰਟੀਆਂ ਤੋਂ ਤੁਹਾਡਾ ਤਾਲੁਕਾਤ ਰਿਹਾ, ਵੱਖ-ਵੱਖ ਵੱਡੇ ਲੀਡਰਾਂ ਨਾਲ ਤਾਲੁਕਾਤ ਰਿਹਾ, ਜਦੋਂ ਤੁਹਾਡੇ ਵਰਗਾ ਬੰਦਾ ਸਿਆਸਤ 'ਚ ਖੜਦਾ, ਚੋਣ 'ਚ ਖੜਦਾ ਆਜ਼ਾਦ ਉਮੀਦਵਾਰ, ਤਾਂ ਸਵਾਲ ਖੜੇ ਹੁੰਦੇ ਨੇ ਵੀ ਸ਼ਾਇਦ ਕਿਸੇ ਨੇ ਪਿੱਛੋਂ ਪੁਸ਼ਅਪ ਕੀਤਾ ਵੀ ਫਲਾਨੇ ਬੰਦੇ ਨੂੰ ਆਪਾਂ ਨੁਕਸਾਨ ਪਹੁੰਚਾਉਣਾ, ਵੀ ਐਲਬਰਟ ਜੀ ਚੱਕ ਦੋ ਕੰਮ ਐਤਕੀ, ਇਹੋ ਜਿਹਾ ਕੁਛ ਤਾਂ ਨਹੀਂ ਹੈਗਾ?
ਤੁਹਾਡਾ ਬਹੁਤ ਅੱਛਾ ਸਵਾਲ ਹੈ। ਪਹਿਲਾਂ ਤਾਂ ਕਿਸੇ ਦੀ ਜ਼ਰੂਰਤ ਹੀ ਨਹੀਂ ਐਲਬਰਟ ਨੂੰ ਕੋਈ ਖਰੀਦ ਲੇ। ਐਲਬਰਟ ਬਹੁਤ ਪੁਰਾਣਾ, ਇੱਥੇ ਹੀ ਜੰਮਿਆ, ਇਸੇ ਧਰਤੀ ਤੇ ਜੰਮਿਆ ਆ। ਸਾਰਾ ਸ਼ਹਿਰ ਮੈਨੂੰ ਦੱਸਦੇ ਵੀ ਐਲਬਰਟ ਫਲਾਨੀ ਕੰਪਰੋਮਾਈਜ਼ ਤੇ ਸੀਗਾ ਤੇ ਅਸੀਂ ਇੰਨੇ ਪੈਸੇ ਦੇ ਕੇ ਉਹਦੀ ਨੀਤੀ ਬਦਲਾਤੀ।
ਜੀ।
ਇੰਨਾ ਕੋਈ ਦਾ ਮਾਈ ਦਾ ਲਾਲ ਨਹੀਂ ਜੰਮਿਆ ਪੂਰੇ ਸ਼ਹਿਰ ਦੇ ਵਿੱਚ, ਪੂਰੇ ਇਹ ਰਾਜਨੀਤੀ ਦੇ ਵਿੱਚ, ਜਿਹੜਾ ਐਲਬਰਟ ਨੂੰ ਖਰੀਦ ਲਵੇ। ਐਲਬਰਟ ਨੂੰ ਖਰੀਦਣਾ ਇਹਦਾ ਮਤਲਬ ਜਨਤਾ ਨੂੰ ਖਰੀਦਣਾ, ਜਨਤਾ ਦਾ ਵਿਸ਼ਵਾਸਘਾਤ। ਮੈਂ ਨਾ
ਕਿਉਂਕਿ ਜਦੋਂ ਤੁਸੀਂ ਪੇਪਰ ਫਿਲ ਕੀਤੇ ਆ, ਸਵਾਲ ਉੱਠ ਰਹੇ ਸੀ, ਪੇਪਰ ਤਾਂ ਫਿਲ ਕਰਤੇ ਆ, ਜਦੋਂ ਵਾਪਸ ਲੈਣ ਦੀ ਵਾਰੀ ਆਈ ਐਲਬਰਟ ਜੀ ਨੇ ਫਲਾਣੇ ਨੂੰ ਉਮੀਦਵਾਰ ਸਮਰਥਨ ਦੇਣਾ। ਅੱਜ ਦਿਨ ਇੱਕ ਰਹਿ ਗਿਆ, ਪਰ ਲੱਗਦਾ ਵੀ ਐਲਬਰਟ ਜੀ ਜਿਹੜਾ ਆਪਣਾ ਸੀਗਾ ਉਸ ਸਟੈਂਡ ਤੇ ਖੜੇ ਹੈਗੇ।
ਝੂਠ ਇਹਨਾਂ ਤੋਂ ਜਿੰਨਾ ਮਰਜ਼ੀ ਬਣਾ ਲਓ। ਰਾਜਨੀਤੀ ਕੀ ਸੀਗੀ ਵੀ ਜਿਹੜੀ ਆਮ ਬੰਦੇ ਦੀ ਲੋਕਤੰਤਰ ਤੇ ਪ੍ਰਜਾਤੰਤਰ ਦੇ ਲਈ ਰਾਜ ਲਿਆਉਣਾ, ਉਹਦੇ ਲਈ ਨੀਤੀ ਬਣਾਉਣੀ।
ਜੀ।
ਇਹਨਾਂ ਨੇ ਉਹਦਾ ਪਰਿਭਾਸ਼ਾ ਚੇਂਜ ਕਰਤੀ ਹੈ। ਇਹਨਾਂ ਨੇ ਸੀਕ੍ਰੇਸੀ, ਪ੍ਰਾਈਵੇਸੀ, ਜਾਣੀ ਰਾਜ ਸੀਕ੍ਰੇਸੀ, ਸੀਕ੍ਰੇਟ ਹੋ ਗਿਆ, ਵੀ ਸੀਕ੍ਰੇਟ ਵਾਲੀ ਨੀਤੀ ਬਣਾਤੀ ਹੈ ਵੀ ਜਨਤਾ ਨੂੰ ਗੁੰਮਰਾਹ ਕਿੱਦਾਂ ਕਰਨਾ, ਭਟਕਾਣਾ ਕਿਵੇਂ। ਜਨਤਾ ਜਦੋਂ ਜੁੜ ਰਹੀ ਸੀ, ਇਹਨਾਂ ਨੇ ਉਦੋਂ ਰੌਲਾ ਪਾਤਾ ਜੀ ਐਲਬਰਟ ਨੇ ਕਾਗਜ਼ ਨਹੀਂ ਭਰਨੇ। ਫਿਰ ਇਹਨਾਂ ਨੇ ਰੌਲਾ ਪਾਤਾ ਕਾਗਜ਼ ਭਰਤੇ, ਹੁਣ ਨਿਸ਼ਾਨ ਲੈਣ ਨਹੀਂ ਜਾਣਾ। ਜਦੋਂ ਹੁਣ ਨਿਸ਼ਾਨ ਲੈਣ ਚਲੇ ਗਏ, ਫਿਰ ਰਿਊਮਰ ਅੜਾਏ ਹੋਏ ਆ ਫਲਾਨੀ ਪਾਰਟੀ ਦਾ ਹੱਕ 'ਚ ਫਲਾਨੀ। ਮੈਂ ਔਨ ਕੈਮਰਾ ਕਹਿਣ ਲੱਗਿਆ, ਸਾਰੇ ਸੀਐਮ, ਡਿਪਟੀ ਸੀਐਮ ਤੱਕ ਮੇਰੇ ਨਾਲ ਕੰਟੈਕਟ 'ਚ ਰਹੇ ਆ ਪ੍ਰੀਵੀਅਸ ਟਾਈਮ ਦੇ ਉੱਤੇ, ਤਾਂ ਕਿ ਐਲਬਰਟ ਦੀ ਆਵਾਜ਼, ਐਲਬਰਟ ਦਾ ਕੰਮ ਤੇ ਐਲਬਰਟ ਦੀ ਡੈਡੀਕੇਸ਼ਨ ਤੇ ਕੌਨਫੀਡੈਂਸ ਸਾਨੂੰ ਵੋਟਾਂ ਪਵਾਉਂਦਾ ਆ।
ਕਾਲ ਆਈ ਤੁਹਾਨੂੰ ਇਸ ਦੌਰਾਨ ਜਿਹੜਾ ਚੋਣ ਪ੍ਰਚਾਰ ਦੌਰਾਨ?
ਨਾ ਨਾ ਨਾ, ਕਿਉਂਕਿ ਝੂਠੇ ਨੇ।
ਹਾਂ,
ਕਾਲ ਮੈਨੂੰ ਤਾਂ ਕਰਨਗੇ ਜੇ ਕਿਸੇ ਕਸੌਟੀ ਤੇ ਖਰੇ ਉਤਰਦੇ ਹੋਣ। ਅੱਜ ਤਾਈਂ ਮੈਨੂੰ ਸਾਰੀਆਂ ਪਾਰਟੀਆਂ ਕਹਿ ਦੇਣ ਵੀ ਐਲਬਰਟ ਦੁਆ ਨੇ ਇਹਨਾਂ ਤੋਂ ਵੋਟਰਾਂ ਦਾ, ਆਪਣੇ ਗਰੁੱਪਾਂ ਦਾ, ਆਪਣੇ ਫੈਮਿਲੀ ਦਾ, ਆਪਣੇ ਸਿਸਟਮ ਦਾ ਨਾਮ ਲੈ ਕੇ ਇਹਨਾਂ ਤੋਂ ਕੋਈ ਕੰਮ ਕਰਾਇਆ ਹੋਵੇ।
ਨਹੀਂ ਨਹੀਂ, ਮੇਰਾ ਸਵਾਲ ਇਹ ਹੈ ਵੀ ਦੌਰਾਨ ਪ੍ਰਚਾਰ।
ਮੈਂ ਤੁਹਾਨੂੰ ਮੈਂ ਮੈਂ ਤੁਹਾਨੂੰ ਉਹੀ ਦੱਸਦਾ ਵੀ ਕੰਮ ਕਰਾਇਆ ਹੋਵੇ। ਜਦੋਂ ਕੋਈ ਕਿਸੇ ਦਾ ਕਾਣਾ ਹੁੰਦਾ ਨਾ, ਫੇਰ ਪ੍ਰੈਸ਼ਰ ਜਾਂ ਗੱਲ ਆਉਂਦੀ ਹੈ। ਅਸੀਂ ਇਹਨਾਂ ਦੇ ਕਾਣੇ ਹੀ ਹੈ ਨਹੀਂ। ਅਸੀਂ ਤਾਂ ਅੱਜ ਤਾਈਂ ਜਨਤਾ ਦੀਆਂ ਮੰਗਾਂ ਲੈ ਕੇ ਜਾਂਦੇ ਰਹੇ, ਲੁਧਿਆਣੇ ਐਡਮਿਨਿਸਟ੍ਰੇਸ਼ਨ ਤੇ ਵੀ ਜਾਂਦੇ ਰਹੇ, ਅਸੀਂ ਚੰਡੀਗੜ੍ਹ ਵੀ ਜਾਂਦੇ ਰਹੇ, ਦਿੱਲੀ ਵੀ ਜਾਂਦੇ ਰਹੇ। ਜਨਤਾ ਦਾ ਕੋਈ ਕੰਮ ਹੀ ਨਹੀਂ ਅੱਜ ਤਾਈਂ ਕਰਕੇ ਰਾਜੀ। ਜਨਤਾ ਦੀਆਂ ਇਮੋਸ਼ਨਾਂ ਨੂੰ ਠੱਗਿਆ। ਅੱਜ ਉਹ ਠੱਗੇ ਲੁੱਟੇ ਮਹਿਸੂਸ ਕਰਦੇ ਨੇ। ਮੇਰੀਆਂ ਮਾਵਾਂ ਮੈਨੂੰ ਜ਼ਰੂਰ ਵੋਟ ਪਾਉਣਗੀਆਂ, ਮੇਰੀਆਂ ਭੈਣਾਂ ਜ਼ਰੂਰ ਵੋਟ ਪਾਉਣਗੀਆਂ, ਉਹ ਭਰਾ ਜਿਨ੍ਹਾਂ ਦੇ ਜ਼ਮੀਰ ਜਿੰਦੇ ਨੇ, ਅੱਜ ਉਹ ਪਾਰਟੀਆਂ ਛੱਡ ਕੇ ਮੈਨੂੰ ਵੋਟ ਪਾਉਣਗੀਆਂ, ਕਿਉਂਕਿ ਚੇਂਜ ਦੇ ਨਾਲ ਕੀ ਹੋਏਗਾ, Ludhiana West constituency crime free constituency ਦਊਂਗਾ। ਲੁਧਿਆਣੇ ਵੈਸਟ ਦੇ ਵੋਟਰ ਮੇਰੇ ਲਈ ਸਨਮਾਨਯ ਹੋਣਗੇ। ਉਹਦੇ 'ਚ ਐ ਨਹੀਂ ਹੋਊ ਵੀ ਇੱਕ ਵੋਟ ਮੈਨੂੰ ਵੋਟ ਘੱਟ ਪਈ ਜਾਂ ਜ਼ਿਆਦਾ ਪਈ ਵੀ ਮੈਂ ਸਾਰਿਆਂ ਦਾ ਖਿਆਲ ਛੱਡ ਦੂੰ। ਇਸ ਲਈ ਸਾਰੇ ਵੋਟਰ ਦੀ ਮੇਰੀ ਰਿਸਪੌਂਸਿਬਿਲਟੀ ਹੋਊ। ਇੱਕ ਲੱਖ ਜੇ ਪਝੱਤਰ ਹਜ਼ਾਰ ਵੋਟਰ ਹੈ ਤੇ ਸਭ ਦੇ ਬਰਾਬਰ ਨੀਲੇ ਕਾਰਡ ਹੋਣਗੇ। ਇਹ ਨਹੀਂ ਹੋਊ ਵੀ ਉਹਦੇ ਕਾਰਡ ਬਣ ਗਏ, ਉਹਨਾਂ ਦੇ ਨਹੀਂ ਹੋਏ। ਸਭ ਨੂੰ ਐਜੂਕੇਸ਼ਨ ਬੈਨੀਫਿਟ, ਸਾਰਿਆਂ ਨੂੰ ਹੈਲਥ ਬੈਨੀਫਿਟ, ਸਾਰਿਆਂ ਨੂੰ ਰੁਜ਼ਗਾਰ ਦਾ ਬੈਨੀਫਿਟ ਬਰਾਬਰ ਮਿਲੇਗਾ। ਪਾਰਸ਼ੀਅਲਟੀ ਨਹੀਂ ਹੋਊਗੀ। ਕਿਉਂਕਿ ਮੈਂ ਸਰਬ ਸਾਂਝਾ ਉਮੀਦਵਾਰ ਕਿਉਂ ਆ? ਮੈਂ Congress ਦਾ ਵੀ ਉਮੀਦਵਾਰ ਹਾਂ, ਮੈਂ ਅਕਾਲੀ ਦਲ ਦਾ ਵੀ ਉਮੀਦਵਾਰ ਹਾਂ, ਮੈਂ ਬੀਜੇਪੀ ਦਾ ਵੀ ਉਮੀਦਵਾਰ ਹੈ, ਮੈਂ AamAadmiParty ਦਾ ਵੀ ਉਮੀਦਵਾਰ ਹੈ। ਕਿਉਂ ਉਮੀਦਵਾਰ ਹੈ? ਕਿਉਂਕਿ ਇਹਨਾਂ ਨੇ ਸਾਰਿਆਂ ਨੇ ਆਪਣੀ ਇਮਾਰਤ ਬਣਾਉਣ ਦੇ ਲਈ ਮੇਰੇ ਮੇਰੇ ਗਰੁੱਪ ਨੂੰ, ਮੇਰੇ ਵੋਟਰਾਂ ਨੂੰ ਠੱਗਿਆ ਹੈ। ਇਸ ਲਈ ਇਹ ਪਾਰਟੀਆਂ ਨਹੀਂ, ਜਨਤਾ ਦਾ ਸਿਸਟਮ ਹੈ ਤੇ ਜਨਤਾ ਦਾ ਮੈਂ ਉਮੀਦਵਾਰ ਹਾਂ। ਫੇਰ ਆ ਗਈ ਗੱਲ, ਸਾਨੂੰ ਇਹਨਾਂ ਨੇ ਹਮੇਸ਼ਾ ਪਾੜ ਕੇ ਰੱਖਿਆ ਵੀ ਕੌਣ ਹਿੰਦੂ, ਕੌਣ ਮੁਸਲਿਮ, ਕੌਣ ਸਿੱਖ, ਕੌਣ ਈਸਾਈ।
ਜੀ
ਅੱਜ ਕ੍ਰਿਸਚੀਅਨ ਕਮਿਊਨਿਟੀ, ਮਸੀਹ ਭਾਈਚਾਰਾ, ਮਾਈਨੋਰਟੀ ਕਮਿਊਨਿਟੀ, ਮੁਸਲਿਮ ਭਾਈਚਾਰਾ ਸਾਰੇ ਹੀ ਸ਼ਿੱਦਤ ਦੇ ਨਾਲ ਮੇਰੇ ਨਾਲ ਲੱਗੇ ਹੋਏ ਨੇ। ਪਰ ਇਹ ਭਰਮ ਕੀ ਫਰਾੜੇ ਜਾਲੀ ਆਈਡੀਆਂ ਤੋਂ, ਨਕਲੀ ਆਈਡੀਆਂ ਤੋਂ ਕਮੈਂਟ ਪਵਾ ਰਹੇ ਹੋ। ਮੈਂ ਹੈਰਾਨ ਆ ਬੇਸ਼ਰਮੋ ਤੁਹਾਡੇ ਤੇ। ਓਏ ਸਿੱਧਾ ਆਓ ਮੇਰੇ ਨਾਲ ਡਿਬੇਟ ਖੜੋ, ਆਮਣੇ ਸਾਹਮਣੇ ਖੜਦੇ ਆ, ਕਰਦੇ ਆ ਗੱਲ।
ਐਲਬਰਟ ਜੀ, ਐਲਬਰਟ ਸਵਾਲ ਇਹੀ ਸਵਾਲ ਸੀਗਾ ਮੇਰਾ, ਤੁਹਾਡੇ ਕ੍ਰਿਸਚਨ ਭਾਈਚਾਰਾ ਤੁਹਾਡੇ ਤੇ ਵਿਸ਼ਵਾਸ ਕਰ ਲੇਗਾ, ਬਾਕੀ ਕਮਿਊਨਿਟੀ ਦੇ ਲੋਕ, ਕਿਉਂਕਿ ਭਾਵੇਂ ਸਾਡਾ ਦੇਸ਼ ਧਰਮ ਨਿਰਪੱਖ ਦੇਸ਼ ਹੈਗਾ, ਪਰ ਸਾਡੀ ਸਿਆਸਤ ਨੇ ਉਹਨੂੰ ਗੰਧਲਾ ਕਰਤਾ। ਲੋਕਾਂ ਦੇ ਦਿਮਾਗ ਦੇ ਵਿੱਚ ਵੀ ਉਹ ਧਰਮ ਦਾ ਇੱਕ ਕੀੜਾ ਜਗਾਤਾ। ਉਹ ਕਹਿੰਦਾ ਯਾਰ ਫਲਾਨਾ ਹਿੰਦੂ ਆ, ਫਲਾਨਾ ਸਿੱਖ ਆ, ਫਲਾਨਾ ਮੁਸਲਿਮ ਆ, ਇਹਨੂੰ ਵੋਟ ਪਾਊਂਗਾ। ਬਾਕੀ ਕਮਿਊਨਿਟੀ ਦੇ ਲੋਕ ਤੁਹਾਡੇ ਤੇ ਵਿਸ਼ਵਾਸ ਕਿਉਂ ਕਰਨ ਜਿਹੜੇ ਧਰਮ ਦੇਖ ਕੇ ਵੋਟ ਪਾਉਂਦੇ? ਮੈਂ ਸਾਰਿਆਂ ਦੀ ਗੱਲ ਕਰੂੰਗਾ ਜਿਹੜੇ ਖਾਸ ਤੌਰ ਤੇ ਧਰਮ ਦੇਖ ਕੇ ਵੋਟ ਪਾਉਂਦੇ ਆ।
ਉਹ ਇਸ ਲਈ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਵੀ ਗਲਤ ਪਰਿਭਾਸ਼ਾ ਯੂਜ਼ ਕੀਤੀ ਜਾਂਦੀ ਹੈ ਕਿ ਕ੍ਰਿਸਚਨ ਲੋਕ ਮੰਦਿਰ ਨਹੀਂ ਜਾਂਦੇ, ਕ੍ਰਿਸਚਨ ਲੋਕ ਮੂਰਤੀ ਕ੍ਰਿਸਚਨ ਲੋਕ ਮੂਰਤੀ ਪੂਜਾ ਨਹੀਂ ਕਰਦੇ।
ਹਾਂ ਬਿਲਕੁਲ, ਸਭ ਤੋਂ ਵੱਡਾ ਸਵਾਲ ਹੈ, ਪ੍ਰਸ਼ਾਦ ਨਹੀਂ ਖਾਂਦੇ।
ਅੱਜ ਕ੍ਰਿਸਚਨ ਲੋਕ ਆਪਣੇ ਚਰਚਾਂ ਦੇ ਵਿੱਚ ਕੀ ਗੱਲ ਸਭ ਦਾ ਮੂਰਤੀ ਪੂਜਕ ਜਿਹੜੇ ਮੇਰੇ ਭਰਾ ਨੇ, ਮੂਰਤੀ ਕੁਛ ਨਹੀਂ ਹੁੰਦੀ, ਇੱਕ ਚਿੰਨ੍ਹ ਹੁੰਦਾ ਹੈ, ਤੁਹਾਡੀ ਆਸਥਾ ਹੁੰਦੀ ਹੈ। ਅੱਜ ਕੀ ਗੱਲ ਉਹ ਸਾਡੇ ਚਰਚਾਂ 'ਚ ਪ੍ਰੇਅਰ ਕਰਾਉਣ ਆਉਂਦੇ ਨਹੀਂ? ਇਲੈਕਸ਼ਨਾਂ ਦਾ ਦੌਰ ਹੈ, ਸਾਰੇ ਆਉਂਦੇ ਆ, ਸਾਡੀਆਂ ਵੱਡੀਆਂ ਮਿਨਿਸਟਰੀਆਂ 'ਚ ਜਾਂਦੇ ਆ, ਚਰਚਾਂ 'ਚ ਜਾਂਦੇ ਆ, ਸਭਾ ਕਰਾਈ ਜਾਂਦੀ ਆ, ਉਹਦੇ 'ਚ ਕੋਈ ਇਤਰਾਜ਼ ਨਹੀਂ ਹੈ। ਕ੍ਰਿਸਚਨ ਲੋਕ ਕਹਿੰਦੇ ਜੀ ਪ੍ਰਸ਼ਾਦ ਨਹੀਂ ਖਾਂਦੇ, ਕ੍ਰਿਸਚਨ ਲੋਕ ਕਹਿੰਦੇ ਜੀ ਲੰਗਰ ਨਹੀਂ ਛਕਦੇ। ਉਹ ਮਹਾਰਾਜ ਸਾਰਾ ਕੁਝ ਛਕਦੇ ਆ। ਇਹ ਉਹ ਕ੍ਰਿਸਚਨ ਲੋਕ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਨਫ਼ਰਤ ਪਾਤੀ ਜਾਂਦੀ, ਕੱਟੜਤਾ, ਜਦ ਕਿ ਪ੍ਰਭੂ ਯੀਸ਼ੂ ਮਸੀਹ ਨੇ ਇਹ ਕਿਹਾ ਆਪਣੇ ਪੜੋਸੀ ਨੂੰ ਆਪਣੇ ਵਾਂਗ ਪਿਆਰ ਕਰ। ਉਹ ਪੜੋਸੀ ਕੌਣ ਹੈ? ਤੁਸੀਂ, ਤੁਸੀਂ, ਇਹ, ਉਹ ਖੱਬੇ ਸੱਜੇ ਸਾਰੇ ਪੜੋਸੀ ਆ। ਉੱਥੇ ਇਹ ਨਹੀਂ ਆ ਕਿ ਕੱਲਾ ਮਸੀਹੀ ਪੜੋਸੀ ਹੈ, ਉੱਥੇ ਹਿੰਦੂ ਆ, ਮੁਸਲਿਮ ਹੈ, ਸਿੱਖ ਹੈ। ਕੀ ਅਸੀਂ ਹਿੰਦੂਆਂ ਦੇ ਬਣਾਏ ਹੋਏ ਕੱਪੜੇ ਨਹੀਂ ਪਾਉਂਦੇ? ਕੀ ਅਸੀਂ ਸਿੱਖਾਂ ਦੀ ਖੇਤੀ ਕਣਕ ਕਣਕ ਨਹੀਂ ਖਾਂਦੇ? ਕੀ ਅਸੀਂ ਜਿਹੜੇ ਪੈਸੇ ਛਪਦੇ ਆ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਰਲ ਕੇ ਪ੍ਰਿੰਟਿੰਗ ਕਰਦੇ ਪੈਸਿਆਂ ਦੀ, ਉਹ ਪੈਸੇ ਅਸੀਂ ਖਰਚਦੇ ਨਹੀਂ? ਕੀ ਉਹ ਕਰੰਸੀ ਨਹੀਂ ਖਰਚਦੇ? ਕੀ ਅਸੀਂ ਅਨਾਜ ਮੁਸਲਮਾਨਾਂ ਦੇ ਖੇਤਾਂ ਵਾਲਾ ਨਹੀਂ ਖਾਂਦੇ? ਉਹ ਮਹਾਰਾਜ ਇਹ ਸਾਰੇ ਬਚਾਏ ਬੈਰੀਕੇਡ ਜਾਣ ਕੇ ਬਣਾਏ ਹੋਏ ਰਾਜਨੀਤੀ ਨੇ। ਕ੍ਰਿਸਚਨ ਲੋਕ ਬਹੁਤ ਅੱਛੇ ਲੋਕ ਹੁੰਦੇ ਨੇ, ਉਹ ਹਿੰਦੂਆਂ ਦੇ ਬਣਾਏ ਹੋਏ ਕੱਪੜੇ ਵੀ ਪਾਉਂਦੇ ਆ, ਉਹ ਮੁਸਲਮਾਨਾਂ ਦੀ ਬੀਜੀ ਹੋਈ ਸਬਜ਼ੀ ਵੀ ਖਾਂਦੇ ਆ, ਉਹ ਸਿੱਖਾਂ ਦੇ ਬੀਜੇ ਹੋਏ ਅਨਾਜ ਵੀ ਖਾਂਦੇ ਆ ਤੇ ਉਹ ਮੁਸਲਮਾਨਾਂ ਦੀ ਕਢਾਈ ਵਾਲੇ ਕੱਪੜੇ ਵੀ ਪਾਉਂਦੇ ਆ। ਇਸ ਲਈ ਇਹ ਸਾਰੇ ਗਲਤ ਪਰਿਭਾਸ਼ਾ ਆ। ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਹੈ ਭਾਈ ਭਾਈ। ਅੱਜ ਕ੍ਰਿਸਚਨਾਂ ਦੀ ਬੇਟੀ ਹਿੰਦੂਆਂ ਨਾਲ ਵਿਆਹ ਰਹੀ ਹੈ, ਹਿੰਦ ਕ੍ਰਿਸਚਨਾਂ ਦਾ ਬੇਟਾ ਹਿੰਦੂਆਂ ਨਾਲ ਵਿਆਹ ਰਿਹਾ, ਹਿੰਦੂਆਂ ਦਾ ਬੇਟਾ ਸਿੱਖਾਂ ਨਾਲ ਵਿਆਹ ਰਿਹਾ, ਹਿੰਦੂਆਂ ਦੀ ਬੇਟੀ ਸਿੱਖਾਂ ਨਾਲ ਵਿਆਹ ਰਹੀ ਹੈ, ਸਿੱਖਾਂ ਦੇ ਬੇਟੇ ਬੱਚੇ ਹੋਰ ਕਾ ਅਦਰ ਕਾਸਟ 'ਚ ਵਿਆਹ ਰਹੇ। ਅੱਜ ਉਹ ਬੱਚੇ ਪੜ੍ਹ ਲਿਖ ਗਏ ਆ, ਉਹ ਗੰਦੇ ਪਲੈਨਿੰਗ ਦੇ ਵਿੱਚੋਂ ਬਾਹਰ ਨਿਕਲ ਚੁੱਕੇ, ਉਹ ਭੰਵਰ ਚੋਂ ਬਾਹਰ ਨਿਕਲ ਚੁੱਕੇ ਆ। ਇਹ ਕਨਸਟੀਚੁਐਂਸੀ ਪੜ੍ਹੀ ਲਿਖੀ ਕਨਸਟੀਚੁਐਂਸੀ ਹੈ, ਇੱਥੇ ਧਰਮ ਮੈਟਰ ਨਹੀਂ ਰੱਖਦਾ ਇੱਥੇ ਜਾਤ ਮੈਟਰ ਨਹੀਂ ਰੱਖਦੀ, ਇੱਥੇ ਕੁਛ ਨਹੀਂ, ਇੱਥੇ ਪਿਆਰ ਤੇ ਪੜ੍ਹਾਈ, ਇਲਮ, ਐਜੂਕੇਸ਼ਨ ਮੈਟਰ ਰੱਖਦੀ ਹੈ।
ਜੀ,
ਤੇ ਉਹ ਐਜੂਕੇਟਡ ਲੋਕ ਮੈਨੂੰ ਵੋਟ ਪਾਣਗੇ ਧਰਮ ਤੋਂ ਉੱਠ ਕੇ, ਕਿਉਂਕਿ ਮੈਂ ਹਰ ਧਰਮ ਦਾ ਸਤਿਕਾਰ ਕੀਤਾ ਹੈ, ਅੱਜ ਦਾ ਨਹੀਂ ਕੀਤਾ। ਚਾਹੇ ਈਦ ਹੈ ਉਹ ਇਕੱਠੇ ਮਨਾਈ ਹੈ, ਚਾਹੇ ਗੁਰੂ ਪੁਰਬ ਹੈ ਉਹ ਚਾਹੇ ਇਕੱਠੇ ਮਨਾਇਆ, ਚਾਹੇ ਤੁਹਾਡੇ ਦੀਵਾਲੀ ਹੈ ਉਹ ਇਕੱਠੇ ਮਨਾਈ ਹੈ, ਚਾਹੇ ਕ੍ਰਿਸਮਸ ਹੈ ਉਹ ਇਕੱਠੇ ਮਨਾਇਆ। ਮੈਂ ਤੁਹਾਨੂੰ ਸਾਰੀਆਂ ਫੋਟੋਆਂ ਦੇ ਦੂੰਗਾ, ਈਦ ਦੀਆਂ ਫੋਟੋਆਂ, ਸਾਰੇ ਸਬੂਤ ਨੇ, ਅੱਜ ਦੇ ਥੋੜੀ ਹੈ। ਜੇ ਕੋਈ ਕਵੇ ਇਲੈਕਸ਼ਨਾਂ 'ਚ ਐਲਬਰਟ ਐ ਕਰ ਰਿਹਾ, ਬਿਲਕੁਲ ਨਹੀਂ। ਇਹ ਜਦੋਂ ਦਾ ਮੇਰਾ ਜਨਮ ਹੋਇਆ ਉਦੋਂ ਦਾ ਚੱਲ ਰਿਹਾ। ਅੱਜ ਆ ਕੇ ਮੇਰੀ ਜੱਜਮੈਂਟ ਕੋਈ ਕਰੇ, ਮੈਂ ਤਾਂ ਉਹਨੂੰ ਕਹੂੰਗਾ ਪਹਿਲਾਂ ਮੇਰੀ ਹਿਸਟਰੀ ਤਾਂ ਪੜ੍ਹ ਲਵੇ। ਜਿਹਨੇ ਹਿਸਟਰੀ ਪੜ੍ਹੀ ਆ ਉਹ ਮੇਰੀ ਜੱਜਮੈਂਟ ਵੀ ਜਾਣਦਾ ਆ। ਇਸ ਲਈ ਮੈਨੂੰ ਨਹੀਂ ਪਤਾ ਸੀ ਵੀ ਪੋਲੀਟੀਸ਼ੀਅਨ ਜਿਹਦੀ ਮੈਂ ਮਦਦ ਕਰਦਾ ਉਹ ਮੇਰੇ ਉਲਟ ਕਿਉਂ ਹੋ ਜਾਂਦਾ ਹੈ। ਉਹ ਇਸ ਲਈ ਉਲਟ ਹੋ ਜਾਂਦਾ ਕਿਉਂਕਿ ਜਨਤਾ ਦਾ ਪਿਆਰ ਬਹੁਤ ਹੈ। ਉਹ ਜਨਤਾ ਦਾ ਪਿਆਰ ਹੈ, ਜਾਗਰੂਕ ਹੈ, ਉਸੇ ਜਨਤਾ ਦੇ ਪਿਆਰ ਦਾ ਕਰਕੇ ਉਹ ਉਲਟ ਹੋ ਜਾਂਦੇ ਵੀ ਮੈਂ ਮੰਤਰੀ ਆ, ਮੈਂ ਐਮਐਲਏ ਆ, ਮੈਨੂੰ ਕੋਈ ਆ ਕੇ ਮਿਲਦਾ ਨਹੀਂ, ਇਹਦੇ ਕੱਲ ਹੀ ਜਾਂਦੇ ਆ, ਇਹਨੂੰ ਕੱਲ ਹੀ ਮਿਲਦੇ ਆ। ਉਹਦਾ ਕਰਕੇ ਝੂਠੇ ਪ੍ਰੋਪੋਗੰਡੇ, ਝੂਠੇ ਮਾਪਦੰਡ, ਸਾਰਾ ਝੂਠ ਰੱਜ ਕੇ ਬੋਲਣਾ। ਤੁਹਾਡੇ ਰਾਹੀਂ ਮੈਂ ਸਰਕਾਰੀ ਮੁਲਾਜ਼ਮਾਂ ਨੂੰ ਕਹੂੰਗਾ, ਸਟ੍ਰੈਸ ਤੋਂ ਨਿਕਲਣ ਲਈ, ਫਰਸਟ੍ਰੇਸ਼ਨ ਤੋਂ ਨਿਕਲਣ ਦੇ ਲਈ ਕਾਈਂਡਲੀ ਚੇਂਜ ਲੈ ਕੇ ਆਓ, ਆਪਣੇ ਭਰਾ ਐਲਬਰਟ ਦੁਆ ਨੂੰ ਵੋਟ ਪਾਓ ਤਾਂ ਕਿ ਤੁਹਾਡੇ ਤੇ ਪੋਲੀਟੀਕਲ ਪ੍ਰੈਸ਼ਰ ਨਾ ਰਵੇ ਪਰ ਜਨਤਾ ਦਾ ਪ੍ਰੈਸ਼ਰ ਰਵੇ। ਜਿਹੜੇ ਕੰਮਾਂ ਦੇ ਲਈ ਅਸੀਂ ਤਨਖਾਹ ਲੈਂਦੇ ਆ, ਜਿਹੜੇ ਕੰਮਾਂ ਦੇ ਲਈ ਜੌਬ ਕਰਦੇ ਆ, ਉਹ ਜੌਬਸ ਇੰਪਲੀਮੈਂਟ, ਉਹਦੇ 'ਚ ਇੰਪਲੀਮੈਂਟੇਸ਼ਨ ਕਰੀਏ, ਚਾਕਰੀਆਂ ਛੱਡੀਏ, ਚਾਪਲੂਸੀਆਂ ਛੱਡੀਏ ਤੇ ਇਮਾਨਦਾਰੀ ਦੇ ਨਾਲ ਜਨਤਾ ਦੀ ਸੇਵਾ ਕਰੀਏ। ਸਾਰੇ ਗੌਰਮੈਂਟ ਮੁਲਾਜ਼ਮ, ਸਾਰੇ ਪ੍ਰਾਈਵੇਟ ਮੁਲਾਜ਼ਮ, ਉਹਨਾਂ ਨੂੰ ਮੇਰੀ ਬੇਨਤੀ ਹੈ। ਕਿਉਂ ਬੇਨਤੀ ਹੈ? ਕਿਉਂਕਿ ਤੁਸੀਂ ਜਾਣਦੇ ਹੋ ਕਿਸ ਪ੍ਰੈਸ਼ਰ ਹੇਠਾਂ ਤੁਹਾਡੀ ਲਾਈਫ ਚੱਲਦੀ ਹੈ। ਤੁਹਾਡੀ ਡਿਊਟੀ ਨਹੀਂ, ਇੱਕ ਡਿਊਟੀ ਹੁੰਦੀ ਹੈ, ਦਸ ਕਰਾਈਆਂ ਜਾਂਦੀਆਂ ਆ। ਇਸ ਲਈ ਛੱਡੋ ਯਾਰ, ਬਦਲੋ ਲੁਧਿਆਣਾ, ਚੇਂਜ ਕਰੋ ਲੁਧਿਆਣੇ ਨੂੰ। ਚੇਂਜ ਕਰੋਗੇ ਤਾਂ ਤੁਹਾਡੀ ਵੈਲਿਊ ਦੋ ਹਜ਼ਾਰ ਸਤਾਈ ਚ ਪੈਣੀ ਹੈ, ਨਹੀਂ ਚੇਂਜ ਕਰੋਗੇ ਐਕਸਟੋਰਸ਼ਨ ਮਨੀ ਵੀ ਦੇਣੀ ਪੈਣੀ ਹੈ, ਤੁਹਾਡੇ ਤੇ ਚੈਨੀਆਂ ਵੀ ਲੈਣੀਆਂ, ਤੁਹਾਡੀਆਂ ਜਾਨਾਂ ਵੀ ਜਾਣੀਆਂ। ਸਾਰਾ ਰੋਜ਼ ਨਿੱਤ ਮਰਡਰ, ਅਖਬਾਰ ਪੜ੍ਹੋ ਮਰਡਰ, ਅਖਬਾਰ ਪੜ੍ਹੋ ਐਕਸਟੋਰਸ਼ਨ ਫਿਰੌਤੀ, ਅਖਬਾਰ ਪੜ੍ਹੋ ਲੁੱਟ ਖੋਹ। ਇਹ ਸਾਰਾ ਕੁਝ ਅੜਤਾਲੀ ਘੰਟੇ 'ਚ ਤੁਹਾਡੇ ਸਾਥ ਦੇ ਨਾਲ ਬੰਦ ਕਰੇਗਾ ਤੁਹਾਡਾ ਭਰਾ ਐਲਬਰਟ ਦੁਆ, ਵਾਅਦਾ ਕਰਦਾ।
Thank you, ਧੰਨਵਾਦ। ਤਾਂ ਸੁਣਿਆ ਐਲਬਰਟ ਦੁਆ ਜਿਹੜੇ ਹਲਕਾ ਪੱਛਮੀ ਤੋਂ ਸਰਬ ਸਾਂਝੇ ਉਮੀਦਵਾਰ ਨੇ, ਤਾਂ ਗੱਲ ਕਰਦੇ ਨੇ ਬਦਲਾਅ ਦੀ। ਬਦਲਾਅ ਹੋਣਾ ਜ਼ਰੂਰੀ ਹੈ। ਜਿਸ ਤਰੀਕੇ ਨਾਲ ਸਰਕਾਰੀ ਮੁਲਾਜ਼ਮਾਂ ਉੱਤੇ ਪ੍ਰੈਸ਼ਰ ਹੈ, ਜਿਸ ਤਰੀਕੇ ਨਾਲ ਸੂਬੇ ਦੀ ਵਿਗੜੀ ਅਮਨ ਕਾਨੂੰਨ ਦੀ ਸਥਿਤੀ ਹੈਗੀ ਹੈ, ਖਾਸ ਤੌਰ ਤੇ ਹਲਕਾ ਵੈਸਟ ਦੀ ਗੱਲ ਕੀਤੀ ਜਾਵੇ ਤਾਂ ਕਾਨੂੰਨੀ ਜਿਹੜੀ ਸੁਰੱਖਿਆ ਹੈਗੀ ਆ ਉਹ ਵਿਗੜੀ ਹੋਈ ਆ, ਉਹਨੂੰ ਦੇਖਦੇ ਹੋਏ, ਤਮਾਮ ਪਾਰਟੀਆਂ ਝੂਠੇ ਲਾਰੇ ਵੇਖਦੇ ਹੋਏ, ਤਮਾਮ ਪਾਰਟੀਆਂ ਧਰਮ ਦੀ ਰਾਜਨੀਤੀ ਦੇਖਦੇ ਹੋਏ, ਤਾਂ ਕਹਿੰਦੇ ਬਦਲਾਅ ਦੀ ਜ਼ਰੂਰਤ ਹੈ ਤਾਂ ਜੇ ਅਸੀਂ ਇੱਕ ਪਾਸੇ ਮਿਲ ਜੁਲ ਕੇ ਰਹਿ ਸਕੀਏ ਤੇ ਦੂਜੇ ਪਾਸੇ ਅਸੀਂ ਸੁੱਖ ਸ਼ਾਂਤੀ ਦੀ ਜ਼ਿੰਦਗੀ ਹੈ ਉਹ ਬਤੀਤ ਕਰੀਏ। ਮਹਿੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਸਤਿ ਸ਼੍ਰੀ ਅਕਾਲ।